ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ ਵੱਲੋਂ ਲਿਆਏ ਗਏ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਬਹੁਤ ਵੱਡਾ ਸੰਘਰਸ਼ ਹੋਇਆ। ਸੱਤ ਦੇ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ। ਅਲਟੀਮੇਟਲੀ ਦੇਸ਼ ਦੇ ਪ੍ਰਧਾਨ ਮੰਤਰੀ ਮਾਣਯੋਗ ਮੋਦੀ ਸਾਹਿਬ ਨੇ ਇਹ ਕਹਿ ਕੇ ਕਾਨੂੰਨ ਵਾਪਸ ਲਏ, ਕਾਲੇ ਕਾਨੂੰਨ, ਕਿ ਮੈਂ ਗਲਤੀ ਮੰਨਦਾ ਔਰ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਸਕਿਆ ਔਰ ਮੈਂ ਜਿਹੜੇ ਇਹ ਕਾਲੇ ਕਾਨੂੰਨ ਹੈ ਇਹਨੂੰ ਇਮੀਡੀਏਟਲੀ ਵਾਪਸ ਲੈਣਾ, ਇਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ। ਤੇ ਅੱਜ ਉਹਨਾਂ ਦੀ ਮੈਂਬਰ ਪਾਰਲੀਮੈਂਟ ਜਿਹੜੀ ਕੰਗਨਾ ਰਣੌਤ ਹੈ, ਜਿਹੜੀ ਸਮੇਂ-ਸਮੇਂ ਤੇ ਸਮਾਜ 'ਚ ਵੰਡੀਆਂ ਪਾਉਣ ਲਈ, ਨਫ਼ਰਤ ਫੈਲਾਉਣ ਲਈ, ਭਾਈਚਾਰਿਆਂ ਨੂੰ ਲੜਾਉਣ ਲਈ ਲਗਾਤਾਰ ਉਲਟ ਸੁਲਟ ਬਿਆਨਬਾਜ਼ੀ ਕਰਦੀ ਰਹਿੰਦੀ ਹੈ। ਬੜੇ ਮਤਲਬ ਇਸ ਤਰ੍ਹਾਂ ਦੀਆਂ ਉਹਦੇ ਬਿਆਨ ਹੁੰਦੇ ਆ ਕਿ ਜਿਹਨੂੰ ਸੁਣ ਕੇ ਮੈਨੂੰ ਲੱਗਦਾ ਇੱਕ ਵਾਰ ਤੇ ਇਹ ਹਾਲਾਤ ਬਣ ਗਏ ਸੀ, ਇਹਨੇ ਕੋਈ ਕਸਰ ਨਹੀਂ ਛੱਡੀ ਹਿਮਾਚਲ ਤੇ ਪੰਜਾਬ ਦੇ ਜਿਹੜਾ ਆਪਸੀ ਭਾਈਚਾਰਾ ਉਹ 'ਚ ਵੀ ਦਰਾਰ ਪਾਉਣ ਦੀ। ਬੀਜੇਪੀ ਦੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਪ੍ਰਧਾਨ ਮੰਤਰੀ ਨੂੰ ਕੰਟਰਾਡਿਕਟ ਕਰ ਰਹੀ ਆ, ਮੋਦੀ ਸਾਹਿਬ ਨੂੰ, ਕਿ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਲਿਆਉਣੇ ਚਾਹੀਦੇ ਆ। ਤੇ ਮੇਰਾ ਸਵਾਲ ਅੱਜ ਪ੍ਰਧਾਨ ਮੰਤਰੀ ਜੀ ਨੂੰ ਆ, ਮੋਦੀ ਸਾਹਿਬ ਨੂੰ, ਜਾਂ ਤੇ ਪ੍ਰਧਾਨ ਮੰਤਰੀ ਜੀ ਉਸ ਟਾਈਮ ਗਲਤ ਸੀ ਜਿਨ੍ਹਾਂ ਨੇ ਕਾਲੇ ਕਾਨੂੰਨ ਵਾਪਸ ਲਏ, ਜਾਂ ਉਹਨਾਂ ਦੀ ਮੈਂਬਰ ਪਾਰਲੀਮੈਂਟ ਗਲਤ ਹੈ। ਤੇ ਜੇ ਮੈਂਬਰ ਪਾਰਲੀਮੈਂਟ ਗਲਤ ਹੈ ਤੇ ਪ੍ਰਧਾਨ ਮੰਤਰੀ ਮੋਦੀ ਜੀ ਇਸ ਗੱਲ ਨਾਲ ਨਹੀਂ ਸਰਨਾ ਕਿ ਮੈਂ ਬਾਤ ਕਰਨਾ ਬੰਦ ਕਰ ਦੂੰਗਾ। ਜਦੋਂ ਜਦੋਂ ਬੀਜੇਪੀ ਦੇ ਨਫ਼ਰਤ ਫੈਲਾਉਣ ਵਾਲੇ ਜਿਹੜੇ ਟੂਲਸ ਹੈ ਤਮਾਮ ਜਿਹੜੇ ਸੂਬਿਆਂ 'ਚ ਇਹਨਾਂ ਨੇ ਰੱਖੇ ਆ, ਜਿਹੜੇ ਜਿਹੜੇ ਬਿਆਨ ਦੇ ਕੇ ਸਮਾਜ 'ਚ ਨਫ਼ਰਤ ਫੈਲਾਉਂਦੇ ਆ, ਤੇ ਪ੍ਰਧਾਨ ਮੰਤਰੀ ਜੀ ਇੱਕ ਬਿਆਨ ਦਿੰਦੇ ਆ, ਮੈਂ ਉਨਸੇ ਨਾਰਾਜ਼ ਹੂੰ, ਮੈਂ ਉਨਸੇ ਬਾਤ ਨਹੀਂ ਕਰੂੰਗਾ। ਹੁਣ ਮੇਰਾ ਪ੍ਰਧਾਨ ਮੰਤਰੀ ਜੀ ਤੁਹਾਨੂੰ ਸਵਾਲ ਹੈ, ਹੁਣ ਤੁਸੀਂ ਬਾਤ ਨਹੀਂ ਕਰੋਗੇ ਕਿ ਤੁਹਾਡੀ ਬਾਤ ਹੀ ਨਹੀਂ ਕੋਈ ਸੁਣਦਾ? ਇੱਕ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਜਿਹੜੀ ਬੀਜੇਪੀ ਦੀ ਹਿਮਾਚਲ ਤੋਂ ਐਮਪੀ ਆ ਲੋਕ ਸਭਾ 'ਚ, ਉਹ ਤੁਹਾਨੂੰ ਕੰਟਰਾਡਿਕਟ ਕਰ ਰਹੀ ਹੈ, ਕਿਸਾਨਾਂ ਦੀ ਤੋਹੀਨ ਕਰ ਰਹੀ ਹੈ, ਸਾਢੇ ਸੱਤ ਸੌ ਤੋਂ ਵੱਧ ਸ਼ਹੀਦ ਹੋਏ ਕਿਸਾਨਾਂ ਦਾ ਮਜ਼ਾਕ ਉਡਾ ਰਹੀ ਹੈ, ਤੇ ਪ੍ਰਧਾਨ ਮੰਤਰੀ ਜੀ ਬੋਲਣ ਨੂੰ ਤਿਆਰ ਨਹੀਂ। ਕਿਹੜੇ ਵਾਲੇ ਪਾਸੇ ਜਾ ਰਹੇ ਹੋ ਤੁਸੀਂ?